ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੇਲਬਰਾ ਬਾਈ ਬਿੱਲੇ ਦੇ ਘਰੋਂ ਇੱਕ ਚੰਗੇ ਦੁੱਧ ਵਾਲੀ ਆਪਾਂ ਮੱਝ ਦਿਖਾ ਰਹੇ ਹਾਂ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਮਿੱਤਰੋ। ਜੈਡ ਬਲੈਕ ਹੈ, ਇੱਕ ਵੀ ਵਾਲ ਮਿੱਤਰੋ ਸਰੀਰ ਤੇ ਜਾਂ ਪੂਛ ਦੇ ਵਿੱਚ ਚਿੱਟਾ ਨਹੀਂ। ਥਣ ਲੇਵੇ ਦੀ ਪੂਰੀ ਸਾਫ਼ ਹੈ, ਫਿਕਸ ਹਵਾਨੇ ਦੀ ਹੈ। ਲੇਵਾ ਮਿੱਤਰੋ ਗਾਵਾਂ ਵਾਲਾ ਲੱਗਿਆ ਵਾ, ਤੁਸੀਂ ਦੇਖ ਸਕਦੇ ਹੋ। ਅਗਾੜੀ ਪਛਾੜੀ ਦੇਖ ਸਕਦੇ ਹੋ, ਬਹੁਤ ਹੀ ਚੰਗੀ। ਤੇ ਦੁੱਧ ਮਾਲਕਾਂ ਦਾ ਮਿੱਤਰੋ ਬਹੁਤ ਜ਼ਿਆਦਾ ਦੱਸਿਆ ਵਾ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿਹੜੇ ਸੂਏ ਇਹ ਸੂੰਦੀ ਹੈ ਤੇ ਕਿੰਨਾ ਮਾਲਕਾਂ ਨੇ ਦੁੱਧ ਦੱਸਿਆ। ਜਿਹੜੇ ਵੀ ਵੀਰ ਭਰਾ ਨੂੰ ਕੋਈ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਕਰਾਂਗੇ ਬਾਈ ਦੇ ਨਾਲ ਗੱਲਬਾਤ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਹੈ ਤਾਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ। ਬਹੁਤ ਹੀ ਚੰਗੀ ਚੰਗੇ ਲੇਵੇ ਵਾਲੀ ਆਪਾਂ ਮੱਝ ਕਹਿ ਸਕਦੇ ਹਾਂ, ਕਿਉਂਕਿ ਤਿਆਰੀ ਬਹੁਤ ਜ਼ਿਆਦਾ ਹੈ। ਬਸ ਮੇਰਾ ਅੰਦਾਜ਼ਾ ਵੀ 1-2 ਦਿਨ ਸੂਣ ਦੇ ਵਿੱਚ ਬਾਕੀ ਨੇ। ਠੰਡੀ ਸੀਲ ਦਾ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਤੇ ਕੱਦ ਕਾਠ ਵੀ ਚੰਗਾ, ਚੰਗਾ ਵਜਨ ਆ ਤੇ ਸਰੀਰ ਦੇ ਉੱਤੇ ਕੱਲੀ ਕੱਲੀ ਨਾੜ ਮਿੱਤਰੋ ਦੀਂਹਦੀ ਹੈ ਤੇ ਪਤਲੀ ਚਮੜੀ ਵਾਲੀ ਹੈ। ਕਰਦੇ ਆ ਬਾਈ ਦੇ ਨਾਲ ਗੱਲਬਾਤ ਪੂਰੀ, ਬਾਈ ਤੋਂ ਡਿਟੇਲ ਲੈਂਦੇ ਆ ਵੀ ਕਿਹੜਾ ਸੂਆ ਇਹਦਾ ਸੂੰਦੀ ਆ ਤੇ ਕਿੰਨਾ ਮਾਲਕਾਂ ਦਾ ਦੁੱਧ ਦੱਸਿਆ। ਸੋ ਮੁੱਲ ਵੀ ਮਿੱਤਰੋ ਮੱਝ ਦੇ ਹਿਸਾਬ ਦੇ ਨਾਲ ਹੀ ਆ, ਕੋਈ ਜ਼ਿਆਦਾ ਨਹੀਂ ਹੋਣਾ। ਤੇ ਮੱਝ ਫੇਰ ਆਪਾਂ ਕਹਿੰਦੇ ਵੀ ਚੰਗੀ ਚੰਗੀ ਬਰੀਡ ਵਾਲੀ ਮੱਝ ਆ, ਘਰੇਲੂ ਬਾਈ ਵੀਰ ਕੋਲੋਂ ਆਈ ਹੈ ਤੇ ਬਾਈਆਂ ਦਾ ਕੰਮ ਹੈਗਾ ਵਪਾਰ ਦਾ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਵਧੀਆ ਜੀ ਬਾਈ।
ਹੋਰ ਠੀਕ ਹੈ ਸਿਹਤਾਂ ਜੀ? ਮੱਝ ਦਾ ਪਹਿਲਾਂ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਸੂੰਦੀ ਹੈ?
ਬਾਈ ਇਹ ਤੀਜੇ ਸੂਏ ਸੂਣੀ ਹੈ ਜੀ।
ਤੀਜਾ ਸੂਆ ਸੂੰਦੀ ਆ।
ਹਾਂ ਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਬਸ 2-4 ਦਿਨ ਲਊਗੀ।
ਮਾੜਾ ਮੂੰਹ ਦਿਖਾਇਓ। ਤੀਜਾ ਸੂਆ ਮਿੱਤਰੋ ਸੂੰਦੀ ਆ, 2-4 ਦਿਨ ਸੂਣ ਦੇ ਵਿੱਚ ਬਾਕੀ ਨੇ ਤੇ ਸਰੀਰ ਪੱਖੋਂ ਵਜਨ ਕੰਨੋਂ ਫੁੱਲ ਓਕੇ ਆ, ਕਿਉਂਕਿ ਜਿਹੜੀ ਚੀਜ਼ ਆਪਾਂ ਨੂੰ ਓਕੇ ਲੱਗਦੀ ਆ ਆਪਾਂ ਉੱਥੇ ਮਿੱਤਰੋ ਓਕੇ ਕਹਿੰਦੇ ਆ। ਹਰ ਪਸ਼ੂ ਨੂੰ ਆਪਾਂ ਓਕੇ ਨਹੀਂ ਕਹਿੰਦੇ, ਕਿਉਂਕਿ ਜਿਹੜਾ ਪਸ਼ੂ ਚੰਗਾ ਹੁੰਦਾ ਆਪਾਂ ਚੰਗੇ ਨੂੰ ਤਾਰੀਫ ਕਰਦੇ ਆ। ਹਵਾਨਾ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਤੇ ਦੁੱਧ ਮੇਰਾ ਅੰਦਾਜ਼ਾ ਵੀ 16-17 ਲੀਟਰ ਕੱਢੂ, ਪਰ ਮਾਲਕਾਂ ਤੋਂ ਇਹਦੀ ਡਿਟੇਲ ਲੈਣੇ। ਹਾਂਜੀ, ਤੇ ਤੀਜਾ ਸੂਆ ਸੂਣੀ ਆ, 2-4 ਦਿਨ ਬਾਕੀ ਆ ਹਨਾ?
ਹਾਂਜੀ ਬਾਈ। ਤੀਜਾ ਸੂਆ ਸੂਣੀ ਆ, 2-4 ਦਿਨ ਬਾਕੀ ਆ ਬਾਈ। ਦੁੱਧ 15-16 ਦੀ ਜ਼ਿੰਮੇਵਾਰੀ ਆ ਵੀਰੇ।
ਤੇ ਓਕੇ
ਆਪਾਂ ਲਿਆਂਦੇ ਆ ਜਿਹੜੇ ਪਹਿਲੇ ਦੂਜੇ ਸੂਏ ਵਧੀਆ 13-14 ਲੀਟਰ ਦੁੱਧ ਕੱਢਿਆ ਵਾ ਇਹਦਾ।
ਓਕੇ, ਮਤਲਬ 15-16 ਖੁੱਲਾ ਕੱਢੂਗੀ।
ਹਾਂਜੀ ਹਾਂ, ਕੱਢੂਗੀ ਵੀਰੇ, ਜਿਹੜੇ ਹਵਾਨਾ ਤਿਆਰ ਕਰਦੀ ਹੁੰਦੀ ਆ, ਜਿਹੜੇ ਪਲੀ ਪੁਲੀ ਚੰਗੀ ਆ ਵੀਰੇ।
ਠੀਕ ਹੈ। ਰੇਟ ਇਹਦਾ ਆਪਾਂ ਕੀ ਕਰਤਾ ਜੀ?
ਰੇਟ ਬਾਈ ਜਮਾ ਜਾਇਜ਼ ਵੀ 1.55 ਮੰਗਦੇ ਬਾਈ।
1.55, ਮਾੜਾ ਮੋਟਾ ਮਾਣ ਤਾਣ ਹੋ ਜੂ।
ਹਾਂਜੀ, ਮਾਨ ਤੁਨ ਕਰਦਾ ਬਾਈ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ 98767 ਬਾਈ 82344 ਜੀ।
ਹਾਂਜੀ, 98767 82344, ਪਿੰਡ ਸੇਲਬਰਾ, ਜ਼ਿਲ੍ਹਾ ਬਠਿੰਡਾ।
344 ਜੀ, ਜ਼ਿਲ੍ਹਾ ਬਠਿੰਡਾ ਬਾਈ।
ਜਿਹੜੇ ਵੀ ਵੀਰ ਭਰਾ ਨੂੰ ਫੇਰ ਆਪਾਂ ਕਹਿੰਦੇ ਵੀ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਗਾਵਾਂ ਵਾਲਾ ਲੇਵਾ ਮਿੱਤਰੋ ਲੱਗਿਆ ਵਾ, ਅਗਾੜੀ ਪਛਾੜੀ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੀ, ਥਣਾਂ ਦਾ ਦੂਰੀ, ਥਣਾਂ ਦਾ ਸਾਈਜ਼, ਠੰਡੀ ਸੀਲ, ਚਾਰੇ ਪਾਸੋਂ ਮਿੱਤਰੋ ਓਕੇ ਆ।
ਥਣ ਮੁੱਠੀ ਵਾਲਾ ਬਾਈ ਚੰਗਾ।
ਤੇ ਸੋ ਜਿਹੜੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ 98724 82124। ਸੋ ਸਾਰੇ ਵੀਰਾਂ ਦਾ ਧੰਨਵਾਦ।